ਉਹਨਾਂ ਦੀ ਇੱਕ ਗੱਲ ਦੱਸਣਾ ਚਾਹਣਾ ਇਸ ਪੁਆਇੰਟ ਤੇ ਹੀ ਜਦੋਂ ਆ ਚੀਫ ਮਿਨਿਸਟਰ ਹਟੇ ਤੇ ਮੈਂ ਦੇਖਿਆ ਇਹਨਾਂ ਦੀ ਹੁਣ ਉਮਰ ਬਹੁਤ ਜ਼ਿਆਦਾ ਹੋ ਗਈ ਹੈ ਮੈਂ ਕਿਹਾ ਜੀ ਬਾਦਲ ਸਾਹਿਬ ਮੈਂ ਉਹਨਾਂ ਕੋਲ ਅੱਗੇ ਬੇਨਤੀ ਕਰਨ ਗਿਆ ਕਿ ਤੁਸੀਂ ਜੀ ਸਾਰੀ ਖੇਤੀ ਹੁਣ ਤੁਸੀਂ ਸੰਭਾਲ ਲਓ ਕਹਿੰਉਂਗੀ ਸਿਆਸਤਿਸ ਤਾਂ ਕਿਹੜੀ ਖੇਤੀ ਸੰਭਾਲ ਲਈ ਸੀ ਮੈਂ ਕਿਹਾ ਸਾਰਾ ਬਾਗ ਬਾਲਾ ਸਰ ਫਾਰਮ ਬਾਦਲ ਫਾਰਮ ਸਾਰਾ ਹੁਣ ਤੁਹਾਡੇ ਜੰਮੇ ਆ ਆ ਪਸ਼ੂ ਉਹਨਾਂ ਨੇ ਜਾਨਵਰ ਰੱਖੇ ਸਾਰਾ ਕੁਝ ਰੱਖਿਆ ਉਹਨਾਂ ਕੋਲੇ ਉਹ ਕਹਿੰਦੇ ਜੀ ਮੈਂ ਇੱਕ ਸ਼ਰਤ ਤੇ ਆ ਕੰਮ ਕਰੂ ਮੈਂ ਕਿਹਾ ਜੀ ਦੱਸੋ ਕੀ ਸ਼ਰਤ ਹੈ ਤੁਹਾਡੀ ਉਹ ਕਹਿੰਦੇ ਜਿਹੜੀ ਆਮਦਨ ਆਊਗੀ ਸੇਲ ਹੋਊਗੀ ਉਹ ਮੇਰੀ ਤੇ ਜਿਹੜਾ ਖਰਚਾ ਹੋਊਗਾ ਉਹ ਤੇਰਾ ਮੈਂ ਕਿਹਾ ਮੈਂ ਕਿਹਾ ਚਲੋ ਠੀਕ ਹੈ ਜੀ ਸੋ ਜਿਹੜਾ ਖਰਚਾ ਸੀ ਉਹ ਮੈਂ ਕਰਦਾ ਸੀ ਜਿੰਨੀ ਸੇਲ ਆਉਂਦੀ ਸੀ ਸਾਰਾ ਪੈਸਾ ਸ਼ਾਮ ਤੱਕ ਆਪਣੇ ਕੋਲੇ ਬੁਲਾ ਲੈਂਦੇ ਬੰਗਾ ਲੈਂਦੇ ਸੀ ਫੇਰ ਉਹ ਕੀ ਕਰਦੇ ਸੀ ਇੱਥੇ ਬਹਿ ਜਾਂਦੇ ਇਕੱਠੀ ਜਿਹੜੀ ਕੋਈ ਲੜਕੀ ਆਉਂਦੀ ਕਿਸੇ ਮੇਰੇ ਕੋਲ ਐਡਮਿਸ਼ਨ ਵਾਸਤੇ ਪੈਸਾ ਨਹੀਂ ਲਾਓ 20000 ਰੁਪਇਆ ਹਸਪਤਾਲ 'ਚ ਸਾਡੇ ਪੈਸੇ ਦੀ ਕਮੀ ਹੋਣ ਦੇ ਦਿਓ ਸਾਰਾ ਪੈਸਾ ਉਹਨਾਂ ਨੇ ਉਵੇਂ ਹੀ ਬਣ ਦਿੰਦੇ ਸੀ ਲਗਾਤਾਰ ਜਿੰਨੇ ਦਿਨ ਰਹਿ ਆ ਅੱਛਾ ਜਿ ਉਹਨਾਂ ਦੇ ਜਾਣ ਦੇ ਬਾਅਦ ਉਹ ਸਾਰੀ ਸੰਗਤ ਹੁਣ ਮੇਰੇ ਕੋਲੇ ਆਉਣ ਲੱਗ ਗਈ ਕਹਿੰਦੇ ਬਾਦਲ ਸਾਹਿਬ ਦਿੰਦੇ ਹੁੰਦੇ ਸੀ ਤੁਸੀਂ ਵੀ ਦਿਆ ਕਰੋ ਦੇਖੋ ਉਹਨਾਂ ਦੀ ਸੋਚ ਕੀ ਸੀ उन्होंने सारा कुछ ही मैं कोशिश करूंगा देखो वोडे बादल साहब बनना इंपोसीबल है पर सोच तरफ जाना मैं थोड़े ना वादा करता करना मैं कोशिश करूं जिमें उन्होंने हर चीज़ सैक्रीफाइस भी की अपनी ਕੌਮ ਖਾਤਰ ਆਪਣੇ ਸੂਬੇ ਖਾਤਰ ਆਪਣੀ ਪਾਰਟੀ ਖਾਤਰ ਜੇ ਕਿਤੇ ਵੀ ਲੋੜ ਪਏ ਮੈਂ ਪਿੱਛੇ ਨਹੀਂ ਹਟੂਗਾ ਦੂਜੀ ਗੱਲ ਮੈਂ ਤੁਹਾਨੂੰ ਦੱਸਣਾ ਚਾਹਣਾ ਹੈ ਉਹਨੇ ਲਾਈਫ ਬਹੁਤ ਐਕਸਪੀਰੀਅੰਸ ਹੈ ਜਦੋਂ ਕੋਵਿਡ ਸੀ ਜਦੋਂ ਕੋਵਿਡ ਹੋਇਆ ਉਦੋਂ ਤਾਂ ਕੋਈ ਘਰੋਂ ਨਹੀਂ ਨਿਕਲਦਾ ਸੀ ਡਰਦਾ ਸੀ ਐਂ ਲੱਗਦਾ ਸੀ ਕਿਤੇ ਕੋਲ ਦੇਖ ਵੀ ਲਈਏ ਤਾਂ ਬੰਦਾ ਮਰ ਜਾਊਗਾ ਉਹ ਕਹਿੰਦੇ ਕਿਵੇਂ ਮੈਂ ਸੰਭਾਲਾਂ ਜਿਉ ਉਹਨੇ ਸੇਵਾ ਭਾਵਨਾ ਉਹ ਹਰ ਰੋਜ਼ ਡੀਸੀ ਮੁਕਸਰ ਨੂੰ ਫੋਨ ਕਰਦੇ ਸੀ ਕਿ ਲਿਸਟ ਮੰਗਾਉਂਦੇ ਸੀ ਅੱਜ ਮੁਕਸਰ ਜ਼ਿਲ੍ਹੇ 'ਚ ਕਿਹਨੂ-ਕਿਹਨੂ ਕੋਵਿਡ ਹੋਇਆ ਕਿਉਂਕਿ ਉਦੋਂ ਹਰ ਬੰਦੇ ਦਾ ਨਾਂ ਆਉਂਦਾ ਸੀ ਤੇ ਉਹ ਅੱਛਾ ਉਹਦਾ ਲਿਸਟ ਬਣਾ ਕੇ ਉਹਦਾ ਨੰਬਰ ਮੰਗਾ ਕੇ ਫਿਰ ਟੈਲੀਫੋਨ ਕਰਦੇ ਸੀ ਕਿ ਦੱਸ ਕਾਕਾ ਤੈਨੂੰ ਕਿਸੇ ਦੀ ਲੋੜ ਹੈ ਜੇ ਤੁਹਾਡੇ ਘਰੇ ਰੋਟੀ ਨਹੀਂ ਪੱਕਦੀ ਮੈਂ ਰੋਟੀ ਭੇਜੂੰਗਾ ਤੇ ਦਵਾਈ ਉਦੋਂ ਦਵਾਈਆਂ ਵੀ ਨਹੀਂ ਮਿਲਦੀਆਂ ਕਈ ਕਈ ਵਾਰ ਇੰਜੈਕਸ਼ਨ ਨਹੀਂ ਮਿਲਦੇ ਹੁੰਦੇ ਸੀ ਫਿਰ ਉਹਨਾਂ ਨੇ ਸਾਰੇ ਲੱਭ ਕੇ ਇੰਜੈਕਸ਼ਨ ਲੱਭ ਕੇ ਦਵਾਈਆਂ ਇੱਥੇ ਟੀਮਾਂ ਕਰੇ ਬਣਾਈਆਂ ਸੀ ਲਗਾਤਾਰ ਕੋਵਿਡ ਦੇ ਟਾਈਮ ਕਿਉਂਕਿ ਬਾਕੀ ਪੰਜਾਬ ਤੋਂ ਨਹੀਂ ਕਰ ਸਕਦੇ ਕਹਿੰਦੇ ਮੈਂ ਮੁਕਸਰ ਜ਼ਿਲ੍ਹੇ ਨੂੰ ਮੈਂ ਦਸ ਸੰਭਾਲਾਂ ਦੇਖੋ ਆਹ ਹੈ ਲੀਡਰਸ਼ਿਪ ਜੇ ਤੁਸੀਂ ਪੰਜਾਬ ਵਿੱਚ ਕਿਸੇ Hindu ਪਰਿਵਾਰ ਨੂੰ ਪੁੱਛ ਲੋ ਬਾਦਲ ਸਾਹਿਬ ਬਾਰੇ ਉਹ ਕਹਿਣਗੇ ਬਾਦਲ ਸਾਹਿਬ ਸਾਡੇ ਕਿਸੇ ਮੁਸਲਮਾਨ ਪਰਿਵਾਰ ਨੂੰ ਪੁੱਛ ਲੋ ਬਾਦਲ ਸਾਹਿਬ ਦੀ ਸਖਸ਼ੀਅਤ ਬਾਰੇ ਉਹ ਕਹਿਣਗੇ ਸਾਡੇ ਆ ਕਿਸੇ 크ਰਿਸਚੀਅਨ ਭਾਈਚਾਰੇ ਨੂੰ ਪੁੱਛ ਲੋ ਉਹ ਕਹਿੰਗੇ ਬਾਦਲ ਸਾਹਿਬ ਸਾਡੇ ਆ ਸਿੱਖ ਭਾਈਚਾਰੇ ਤਾਂ ਕਹਿਣਾ ਹੀ ਹੈ ਪੰਜਵੀਂ ਜੀ ਜਿਹੜੀ ਮੈਂ ਉਹਨਾਂ ਦੀ ਜ਼ਿੰਦਗੀ ਦੀ ਬਈ ਵਿੱਚ ਦੇਖਾਂ ਕਿ ਉਹ ਪਾਰਟੀ ਦੇ ਵਫਾਦਾਰ ਸੀ ਪਾਰਟੀ ਦੇ ਲੌਇਲਿਸਟ ਸੀ ਜਿੱਡੇ ਵੱਡੀ ਤਰਫਾਨ ਆ ਜੇ ਜਿੰਨੇ ਮਰਜ਼ੀ ਹਮਲੇ ਹੋ ਜਾਣ ਜਿੰਨੇ ਮਰਜ਼ੀ ਉਹਨਾਂ ਦੇ ਪ੍ਰੈਸ਼ਰ ਹੋ ਜੇ ਪਰ ਉਹਨੇ ਪਾਰਟੀ ਨੂੰ ਦੀ ਰੱਖਿਆ ਵਾਸਤੇ ਸਾਰਾ ਕੁਝ ਕੁਰਬਾਨ ਕਰ ਦੇਣਾ ਹੈ ਚੁਟਾਲਾ ਸਾਹਿਬ ਬੈਠਿਆ ਟਿੰਸਾ ਸਾਹਿਬ ਬੈਠੇ ਪੁੰਦਰ ਸਾਹਿਬ ਬੈਠੇ ਸਾਰੀ ਪੁਰਾਣੀ ਲੀਡਰਸ਼ਿਪ ਬੈਠੀ ਹੈ ਜੋ ਕਮਿਟਮੈਂਟ ਲੈਵਲ ਪੁਰਾਣੀ ਲੀਡਰਸ਼ਿਪ ਦੀ ਸੀ ਤੇ ਹੈ ਮੈਂ ਦੇਖਿਆ ਆਪਣੀ ਜਿਹੜੀ ਨਵੀਂ ਲੀਡਰਸ਼ਿਪ ਪੈਦਾ ਹੋ ਰਹੀ ਹੈ ਉਹਦੀ ਉਨੀ ਕਮਿਟਮੈਂਟ ਨਹੀਂ ਹੈ ਅੱਜ ਕੱਲ ਤਾਂ ਮਿੰਟ ਲਾਉਂਦੇ ਐ ਆ ਪਾਰਟੀ ਨੇ ਨਹੀਂ ਦਿੱਤਾ ਆ ਨਹੀਂ ਕੀਤਾ ਚਲੋ ਦੂਜੀ ਪਾਰਟੀ ਲੱਭੀਏ ਦੂਜੀ ਨਹੀਂ ਆ ਤੀਜੀ ਪਾਰਟੀ ਲੱਭ ਜੇ ਦੇਖੋ 70 ਸਾਲ ਇੱਕ ਪਾਰਟੀ ਦੀ ਸੇਵਾ ਕਰਨੀ 16 16 ਸਾਲ ਜੇਲਾਂ ਕੱਟਨੀਆਂ ਉਦੋਂ ਕਾਂਗਰਸ ਪਾਰਟੀ ਦੀ ਉਦੋਂ ਇੰਦਰਾ ਗਾਂਧੀ ਜਿਹੜੇ ਹੁੰਦੇ ਹੁੰਦੇ ਸੀ ਉਹਨਾਂ ਨੇ ਕਈ ਵਾਰ ਕਿਹਾ ਤੁਸੀਂ ਆ ਮਸਲਾ ਛੱਡ ਦਿਓ ਭਾਵੇਂ ਪੰਜਾਬ ਦਾ ਰਾਜ ਤੁਸੀਂ ਰੱਖ ਲਓ ਪਰ ਵੱਡੇ ਬਾਦਲ ਸਾਹਿਬ ਦੀ ਸੋਚ ਹੀ ਰਾਜ ਨਹੀਂ ਚਾਹੀਦਾ ਸਾਨੂੰ ਆਪਣੇ ਹੱਕ ਹੱਕ ਚਾਹੀਦੇ ਆ ਦੇਖੋ 16 ਸਾਲ ਜੇਲ੍ਹ ਕੱਟਨੇ ਇੱਥੇ ਤਾਂ 6 ਮਹੀਨੇ ਨਹੀਂ ਕੱਟੇ ਜਾਂਦੇ 2 ਮਹੀਨੇ ਨਹੀਂ ਕੱਟਿਆ ਹੁੰਦੇ 16 16 ਸਾਲ ਜ 300 ਸਾਬ ਬੈਠਿਆ ਪੁੰਦਰ ਸਾਹਿਬ ਬੈਠਿਆ ਕਈ ਸੀਨੀਅਰ ਲੀਡਰਸ਼ਿਪ ਬੈਠਿਆ ਕਿਤੇ ਤਾਮਿਲਨਾਡੂ ਜੇਲ੍ਹ ਚ ਕਿਤੇ ਜਬਲਪੁਰ ਜੇਲ੍ਹ ਚ ਨੇ ਮਹਾਰਾਸ਼ਟਰਾ ਜੇਲ੍ਹ ਚ ਮੈਨੂੰ ਯਾਦ ਆ ਤਾਮਿਲਨਾਡੂ ਜੇਲ੍ਹ ਚ ਬਾਦਲ ਸਾਹਿਬ ਨੂੰ ਕੋਇੰਬਟੂ ਰੱਖਿਆ ਗਿਆ ਮੇਰੇ ਮਦਰ ਤੇ ਮੈਂ ਸਾਨੂੰ ਮਿਲ ਨਹੀਂ ਦਿੱਤਾ ਜਾਂਦਾ ਸੀ 6 6 ਮਹੀਨੇ ਬਾਅਦ ਟਾਈਮ ਮਿਲਦਾ ਤੇ ਮੈਨੂੰ ਯਾਦ ਹੈ ਜਿਹੜੀ ਅਸੀਂ ਜਦੋਂ ਮਿਲ ਜਾਂਦੇ ਕੁੰਬਟੂਰ ਮੈਂ ਤੇ ਮੇਰੇ ਮੈਂ ਛੋਟਾ ਹੀ ਹੁੰਦਾ ਸੀ ਮੇਰੇ ਮਦਰ ਕੱਲੇ ਹੁੰਦੇ ਸੀ ਜਿਹੜੇ ਟੈਕਸੀ ਲੈਂਦੇ ਉਦੋਂ ਪੁਲਿਸ ਵਾਲੇ ਟੈਕਸੀ ਵਾਲਿਆਂ ਨੂੰ ਫੜ ਲੈਂਦੇ ਕਿ ਉਹਨਾਂ ਨੂੰ ਕੋਈ ਲੈ ਕੇ ਛਡਾਇਆ ਰਿਕਸ਼ੀ ਵਾਲ ਨੂੰ ਫੜ ਲੈਂਦੇ ਸਾਨੂੰ ਕੋਈ ਕਮਰਾ ਨਹੀਂ ਦਿੰਦਾ ਸੀ ਮੈਨੂੰ ਯਾਦ ਹੈ ਬੀਬੀ ਜੀ ਨੇ ਜੋਰਜ ਫਰਨੈਂਡਸ ਜੀ ਨਾਲ ਗੱਲ ਕੀਤੀ ਸਾਡੇ ਕੋਲੇ ਕੋ ਉਹ ਸਾਨੂੰ ਕੋਈ ਜਾਣਦਾ ਨਹੀਂ ਉੱਥੇ ਕੁੰਬਟੂਰ ਫਿਰ ਉਹਨਾਂ ਨੇ ਆਪਣਾ ਉਹਨਾਂ ਦਾ ਵਰਕਰ ਸੀ ਜੋਜ ਫਰਨੈਂਡਾ ਜੀ ਦਾ ਉਹਦਾ ਐਡਰੈਸ ਦਿੱਤਾ ਸੀ ਉਹਨਾਂ ਦੇ ਘਰੇ ਲੈ ਉਹ ਆਪਣੀ ਗੱਡੀ 'ਚ ਲੈ ਕੇ ਸਾਨੂੰ ਜੇਲ੍ਹ ਲੈ ਕੇ ਜਾਂਦੇ ਸੀ ਦੇਖੋ ਉਹ ਜਮਾਨੇ ਉਸ ਕਮਿਟਮੈਂਟ ਲੈਵਲ ਦੇਖੋ ਅੱਜ ਨਹੀਂ ਹੈ ਆ ਚੀਜ਼ਾਂ ਆਪਾਂ ਨੂੰ ਕੋਈ ਵੀ ਪਾਰਟੀ ਨੂੰ ਤਕੜਾ ਕਰ ਰੱਖਣਾ ਹੈ ਲੌਇਲਟੀ ਜ਼ਰੂਰੀ ਹੈ ਜਿਹੜੀ ਇੰਨਾ ਵਿੱਚ ਸੀ ਤੇ ਅਖੀਰ 'ਚ ਜਿਵੇਂ ਸਾਰੇ ਪਤਾ ਹੀ ਹੈ ਨਾ ਘੜੀ ਬੰਦੇ ਸੀ ਤੇ ਨਾ ਜੇਬ ਚ ਪੈਸਾ ਸੀ ਉਹਨੇ ਕਿਤੇ ਜੇਬ ਚ ਵਾਲਟ ਨਹੀਂ ਰੱਖਿਆ ਤੇ ਨਾ ਘੜੀ ਸੀ ਤੇ ਮੈਂ ਕਹਿੰਦਾ ਜਿਨ੍ਹਾਂ ਦੀ ਘੜੀ ਬੰਨੀ ਹੈ ਉਹਨਾਂ ਨੂੰ ਫੇਲ ਕਰ ਦਿੰਦੇ ਸੀ ਕਿਤੇ ਜ਼ਿੰਦਗੀ ਪੈਸੇ ਨਾਲ ਲਾਲਚੀ ਨਹੀਂ ਸੀ ਪੈਸੇ ਨਾਲ ਲਾਲਚੀ ਨਹੀਂ ਸੀ ਮੈਂ ਉਹਨਾਂ ਦੀ ਇੱਕ ਗੱਲ ਦੱਸਣਾ ਚਾਹਣਾ ਇਸ ਪੁਆਇੰਟ ਤੇ ਜਦੋਂ ਆ ਚੀਫ ਮਿਨਿਸਟਰ ਹਟੇ ਤੇ ਮੈਂ ਦੇਖਿਆ ਇਹਨਾਂ ਦੀ ਹੁਣ ਉਮਰ ਬਹੁਤ ਜ਼ਿਆਦੀ ਹੋ ਗਈ ਹੈ ਤੇ ਪੂਰੀ ਜ਼ਿੰਦਗੀ ਇਹਨਾਂ ਨੇ ਸਿਆਸਤ ਕੀਤੀ ਹੈ ਘਰੇ ਬੈਣਾ ਬੜ ਔਖਾ ਮੈਂ ਕਿਹਾ ਜਿਹੜਾ ਇਨਸਾਨ ਘਰੇ ਬਹਿ ਜਾਂਦਾ ਹੈ ਉਹ ਆਟੋਮੈਟਿਕਲੀ ਲਾਈਫ ਛੋਟ ਹੁੰਨ ਲੱਗ ਜਾਂਦੀ ਹੈ ਘਬਰਾਟ ਹੋ ਜਾਂਦੀ ਮੈਂ ਕਿਹਾ ਜੀ ਬਾਦਲ ਸਾਹਿਬ ਮੈਂ ਉਹਨਾਂ ਕੋਲ ਅੱਗੇ ਬੇਨਤੀ ਕਰਨ ਗਿਆ ਕਿ ਤੁਸੀਂ ਜੀ ਸਾਰੀ ਖੇਤੀ ਹੁਣ ਤੁਸੀਂ ਸੰਭਾਲ ਲਓ ਕਿਉਂਕਿ ਸਿਆਸਤ 'ਚ ਤਾਂ ਕਿਹੜੀ ਖੇਤੀ ਸੰਭਾਲ ਲਈ ਸੀ ਮੈਂ ਕਿਹਾ ਸਾਰਾ ਬਾਗ ਬਾਲਾ ਸਰ ਫਾਰਮ ਬਾਦਲ ਫਾਰਮ ਸਾਰਾ ਹੁਣ ਤੁਹਾਡੇ ਜੁਮੇ ਆ ਆ ਪਸ਼ੂ ਉਹਨਾਂ ਨੇ ਜਾਨਵਰ ਰੱਖੇ ਸਾਰਾ ਕੁਝ ਰੱਖਿਆ ਉਹਨਾਂ ਕੋਲੇ ਉਹ ਕਹਿੰਦੇ ਜੀ ਮੈਂ ਇੱਕ ਸ਼ਰਤ ਤੇ ਆ ਕੰਮ ਕਰੂੰ ਮੈਂ ਕਿਹਾ ਜੀ ਦੱਸੋ ਕੀ ਸ਼ਰਤ ਹੈ ਤੁਹਾਡੀ ਉਹ ਕਹਿੰਦੇ ਜਿਹੜੀ ਆਮਦਨ ਆਊਗੀ ਸੇਲ ਹੋਊਗੀ ਉਹ ਮੇਰੀ ਜਿਹੜਾ ਖਰਚਾ ਹੋਊਗਾ ਉਹ ਤੇਰਾ ਮੈਂ ਕਿਹਾ ਮੈਂ ਕਿਹਾ ਚਲੋ ਠੀਕ ਹੈ ਜੀ ਸੋਕ ਇਹਨਾਂ ਖਰਚਾ ਸੀ ਉਹ ਮੈਂ ਕਰਦਾ ਸੀ ਜਿੰਨੀ ਸੇਲ ਆਉਂਦੀ ਸੀ ਸਾਰਾ ਪੈਸਾ ਸ਼ਾਮ ਤੱਕ ਆਪਣੇ ਕੋਲੇ ਬੁਲਾ ਲੈਂਦੇ ਸੀ ਮੰਗਾ ਲੈਂਦੇ ਸੀ ਫਿਰ ਉਹ ਕੀ ਕਰਦੇ ਸੀ ਇੱਥੇ ਬਹਿ ਜਾਂਦੇ ਇਕੱਠੀ ਜਿਹੜੀ ਕੋਈ ਲੜਕੀ ਆਉਂਦੀ ਕਿਸੇ ਮੇਰੇ ਕੋਲ ਐਡਮਿਸ਼ਨ ਵਾਸਤੇ ਪੈਸਾ ਨਹੀਂ ਲਓ 20000 ਰੁਪਇਆ ਹਸਪਤਾਲ ਸਾਡੇ ਪੈਸੇ ਦੀ ਕਮੀ ਹੋਣ ਦੇ ਦਿਓ ਸਾਰਾ ਪੈਸਾ ਉਹਨਾਂ ਨੇ ਉਵੇਂ ਹੀ ਵੰਡ ਦਿੰਦੇ ਸੀ ਲਗਾਤਾਰ ਜਿੰਨੇ ਦਿਨ ਰਹੇ ਆ ਅੱਛਾ ਜਿ ਉਹਨਾਂ ਦੇ ਜਾਣ ਦੇ ਬਾਅਦ ਉਹ ਸਾਰੀ ਸੰਗਤ ਹੁਣ ਮੇਰੇ ਕੋਲ ਆਉਣ ਲੱਗ ਗਈ ਕਹਿੰਦੇ ਬਾਦਲ ਸਾਹਿਬ ਦਿੰਦੇ ਹੁੰਦੇ ਸੀ ਤੁਸੀਂ ਵੀ ਦਿਆ ਕਰੋ ਦੇਖੋ ਉਹਨਾਂ ਦੀ ਸੋਚ ਕੀ ਸੀ ਉਹਨਾਂ ਨੇ ਸਾਰਾ ਕੁਝ ਹੀ ਦੂਜੀ ਗੱਲ ਮੈਂ ਤੁਹਾਨੂੰ ਉਹਨੂੰ ਦੱਸਣਾ ਚਾਹਣਾ ਹੈ ਉਹਨੇ ਲਾਈਫ ਛੋਟ ਬਹੁਤ ਐਕਸਪੀਰੀਅੰਸ ਹੈ ਜਦੋਂ ਕੋਵਿਡ ਸੀ ਜਦੋਂ ਕੋਵਿਡ ਹੋਇਆ ਉਦੋਂ ਦਾ ਕੋਈ ਘਰੋਂ ਨਹੀਂ ਨਿਕਲਦਾ ਸੀ ਡਰਦਾ ਸੀ ਐਂ ਲੱਗਦਾ ਸੀ ਕਿਤੇ ਕੋਲ ਦੇਖ ਵੀ ਲਈਏ ਤਾਂ ਬੰਦਾ ਮਰ ਜੂਗਾ ਉਹ ਕਹਿੰਦੇ ਕਿਵੇਂ ਮੈਂ ਸੰਭਾਲਾਂ ਜਿਉ ਉਹਨਾਂ ਸੇਵਾ ਭਾਵਨਾ ਉਹ ਹਰ ਰੋਜ਼ ਡੀਸੀ ਮੁਕਸਰ ਨੂੰ ਫੋਨ ਕਰਦੇ ਸੀ ਕਿ ਲਿਸਟ ਮੰਗਾਉਂਦੇ ਸੀ ਅੱਜ ਮੁਕਸਰ ਜ਼ਿਲ੍ਹੇ 'ਚ ਕਿਹਨੂ-ਕਿਨੂ ਕੋਵਿਡ ਹੋਇਆ ਕਿਉਂਕਿ ਉਦੋਂ ਹਰ ਬੰਦੇ ਦਾ ਨਾਂ ਆਉਂਦਾ ਸੀ ਤੇ ਉਹ ਅੱਛਾ ਉਹਨਾਂ ਲਿਸਟ ਬਣਾ ਕੇ ਉਹਦਾ ਨੰਬਰ ਮੰਗਾ ਕੇ ਫਿਰ ਟੈਲੀਫੋਨ ਕਰਦੇ ਸੀ ਕਿ ਦੱਸ ਕਾਕਾ ਤੈਨੂੰ ਕਿਸ ਚੀਜ਼ ਦੀ ਲੋੜ ਹੈ ਜੇ ਤੁਹਾਡੇ ਘਰੇ ਰੋਟੀ ਨਹੀਂ ਪੱਕਦੀ ਮੈਂ ਰੋਟੀ ਭੇਜੂੰਗਾ ਤੇ ਦਵਾਈ ਉਦੋਂ ਦਵਾਈਆਂ ਵੀ ਨਹੀਂ ਮਿਲਦੀਆਂ ਕਈ ਕਈ ਵਾਰ ਇੰਜੈਕਸ਼ਨ ਨਹੀਂ ਮਿਲਦੇ ਹੁੰਦੇ ਸੀ ਫਿਰ ਉਹਨਾਂ ਨੇ ਸਾਰੇ ਲੱਭ ਕੇ ਇੰਜੈਕਸ਼ਨ ਲੱਭ ਕੇ ਦਵਾਈਆਂ ਇੱਥੇ ਟੀਮਾਂ ਕਰੇ ਬਣਾਈਆਂ ਸੀ ਲਗਾਤਾਰ ਕੋਵਿਡ ਦੇ ਟਾਈਮ ਕਿਉਂਕਿ ਬਾਕੀ ਪੰਜਾਬ ਤੋਂ ਨਹੀਂ ਕਰ ਸਕਦੇ ਕਹਿੰਦੇ ਮੈਂ ਮੁਕਸਰ ਜ਼ਿਲ੍ਹੇ ਨੂੰ ਮੈਂ ਦਾ ਸੰਭਾਲਾਂ ਦੇਖੋ ਆਹ ਹੈ ਲੀਡਰਸ਼ਿਪ ਸਹੀ ਮene ਤੇ ਉਹ ਸਿਆਸਤ ਵਿੱਚ ਸੇਵਾ ਕਰਨ ਵਾਸਤੇ ਆਏ ਦੇਖੋ ਜਿੰਨੀ ਉਹਨਾਂ ਕੋਲੇ ਬੈਕਗ੍ਰਾਉਂਡ ਸੀ ਉਹਨਾਂ ਮਤਲਬ ਇੱਥੇ ਆਏ ਸੇਵਾਕ ਅੱਜ ਕੱਲ ਸਿਆਸਤ ਚ ਆਉਂਦੇ ਆ ਪਾਵਰ ਵਾਸਤੇ ਉਹਨਾਂ ਨੂੰ ਉਹਨਾਂ ਵਾਸਤੇ ਪਾਵਰ ਹੈ ਹੀ ਨਹੀਂ ਸੀ ਸਵੇਰੇ ਨਿੱਕ ਜਾਂਦੇ ਜੇ ਪੰਜਾਬ ਦੇ ਵਿੱਚ ਤੁਸੀਂ ਸਾਰੇ ਜਾਣਦੇ ਹੋ ਕਿਤੇ ਗੜੇ ਪਏ ਹੋਣ ਲੋਕਾਂ ਨੂੰ ਬਾਅਦ ਚ ਪਤਾ ਲੱਗਦਾ ਸੀ ਸਵੇਰੇ ਉਹ ਆਪ ਖੇਤ ਹੁੰਦੇ ਸੀ ਕਿ ਥੋੜੇ ਗੜੇ ਪੈ ਕੇ ਪਿੰਡ ਵਾਲੇ ਬਾਅਦ ਚ ਆਉਂਦੇ ਸੀ ਸੀ ਉਹਨਾਂ ਦਾ ਜਿਹੜੇ ਜੀਵਨ ਹੈ ਅੱਜ ਸਾਰੀ ਪਾਰਟੀ ਇਕੱਠੀ ਹੈ ਸਾਰੇ ਪੋਲੀਟਿਕਲ ਪਾਰਟੀ ਸਾਰੀਆਂ ਬੈਠੀਆਂ ਮੈਨੂੰ ਲੱਗਦਾ ਇੱਕੋ ਗੱਲ ਗਾਣਾ ਐ ਸੀ ਨਾ ਕਿਤੇ ਕਿਤੇ ਰੱਬ ਪੈਦਾ ਕਰਦਾ ਬਾਦਲ ਵਰਗਾ ਇਨਸਾਨ ਮੈਂ ਐ ਨਹੀਂ ਕਹਿ ਰਿਹਾ ਕਿ ਮੇਰੇ ਪਿਤਾ ਉਹਦਾ ਸਾਰਿਆਂ ਦੇ ਆ ਹਰ ਇਨਸਾਨ ਨੂੰ ਆਪਣੇ ਪਿਤੇ ਪਿਤਾ ਜੀ ਵਾਸਤੇ ਸਾਰਾ ਲਾਭ ਹੁੰਦੀ ਹੈ ਪਰ ਮੈਂ ਸਹੀ ਕਹਿਣਾ ਕਿਤੇ ਕਿਤੇ ਰੱਬ ਕਰਦਾ ਬਾਦਲ ਸਾ ਵਰਗਾ ਇਨਸਾਨ ਕਿਸੇ ਪਾਰਟੀ ਦੇ ਪੁੱਛ ਲੋ ਅਕ੍ਰੋਸ ਪਾਰਟੀ ਲਾਈਨ ਉਹਨਾਂ ਚ ਇੱਕ ਤਾਂ ਗੁੱਸਾ ਨਹੀਂ ਸੀ ਇੱਕ ਰਿਵੈਂਜ ਫੁੱਲ ਨਹੀਂ ਸੀ ਉਹ ਤਾਂ ਮੈਂ ਸਹੀ ਮੈਨੂੰ ਤਾਂ ਦੱਸਾਂ ਜਦੋਂ ਮੈਂ ਸਿਆਸਤ ਚ ਆਇਆ ਉਦੋਂ ਮੈਨੂੰ ਵੀ ਮੈਂ ਥੋੜਾ ਹੋਰ ਸੀ ਪਰ ਜਦੋਂ ਉਹਨਾਂ ਦੇ ਥੱਲੇ ਕੰਮ ਕੀਤਾ 15 ਸਾਲ 10 ਸਾਲ ਬਿਲਕੁਲ ਹੀ ਚੇਂਜ ਮੈਂ ਇਕੱਲਾ ਬੈਠੇ ਬੈਠੇ ਮੀਟਿੰਗ ਦੇਖਦਾ ਰਹਿੰਦਾ ਸੀ ਕਿ ਲੋਕੀ ਤਤੇ ਉਬਲਦੇ ਆਉਂਦੇ ਸੀ ਕਮਰੇ ਚ ਐਂ ਬਰਫ਼ ਵਾਂਗੂ ਠੰਡੇ ਜਾਂਦੇ ਸੀ 5 ਮਿੰਟ 'ਚ ਉਪਲਦੇ ਆਉਂਦੇ ਸੀ ਕਈ ਵਾਰ ਜਹਦਰ ਸੜਾਣੀ ਕੀਤਾ ਨਹੀਂ ਕਿ ਤਾਣੀ ਕਿ ਬਸ ਗੱਲਾਂ ਜੀ ਅੱਛਾ ਹੁਣ ਮੈਨਾਂ ਜਿਹੜੇ ਆਉਂਦੇ ਸੀ ਉਹਨੂੰ ਐਂ ਨਹੀਂ ਪਤਾ ਸੀ ਆਏ ਕਿਸ ਵਾਸਤੇ ਆ ਦੇਖੋ ਆ ਇੱਕ ਬਹੁਤ ਵੱਡੀ ਗੱਲ ਹੈ ਜੇ ਕੋਈ ਕਿਸੇ ਨੇ ਉਹਨਾਂ ਦੇ ੱਤਕਾ ਕੀਤਾ ਕਈ ਪੋਲੀਟਿਕਲ ਸਾਡੇ ਦੇ ਪਰਚੇ ਵੀ ਕੀਤੇ ਗਏ ਮੇਰੇ ਮਦਰ ਨੂੰ ਵੀ ਅੰਦਾ ਕੀਤਾ ਗਿਆ ਜਦੋਂ ਸਾਡੀ ਵਾਰੀ ਆਈ ਉਹ ਜੋਸ਼ ਚੜ ਜਾਂਦਾ ਕਿ ਕਰੀਏ ਇੱਕ ਨਾ ਬਿਲਕੁਲ ਨਹੀਂ ਅੱਜ ਦੇਖੋ ਕੀ ਹੋ ਰਿਹਾ ਇੱਕ ਉਹਨਾਂ ਦੀ ਮੈਨੂੰ ਇੱਕ ਹੋਰ ਗੱਲ ਮੈਨੂੰ ਦੱਸੀ ਕਹਿੰਦਾ ਜੀ ਸੁਖਵੀਰ ਜਦੋਂ ਬੰਦਾ ਪਾਵਰ 'ਚ ਹੋਵੇ ਨਾ ਉਹ ਤੋਂ ਵੱਧ ਤੋਂ ਵੱਧ ਤੂੰ ਸੰਬੰਧ ਜੋੜ ਲੋਕਾਂ ਨਾਲ ਉਹ ਮੌਕਾ ਹੁੰਦਾ ਰੱਬ ਨੇ ਦਿੱਤਾ ਹੈ ਪਾਵਰ ਨੂੰ ਦੁਸ਼ਮਣੀ ਵਧਾਉਣ ਵਾਸਤੇ ਨਾ ਵਰਤੋ ਪਾਵਰ ਨੂੰ ਦੋਸਤੀ ਵਧਾਉਣ ਵਾਸਤੇ ਵਰਤੋ ਆ ਦੇਖੋ ਇੱਕ ਉਹਨਾਂ ਦੀ ਸੋਚ ਸੀ ਅੱਜ ਕੱਲ ਜਿਹੜੇ ਆਉਂਦੇ ਐ ਉਹ ਦੁਸ਼ਮਣੀ ਵਧਾਉਣ ਵਾਸਤੇ ਜਿਹੜਾ ਅੱਜ ਦਾ ਮੁੱਖ ਮੰਤਰੀ ਆ ਉਹਨੇ ਮੈਨੂੰ ਲੱਗਦਾ ਐ 올 ਪਾਰਟੀ ਦੁਸ਼ਮਣੀ ਕਰ ਚੁੱਕਿਆ ਐ ਮੈਨੂੰ ਲੱਗਦਾ ਜੇ ਕੋਈ ਹਟ ਗਿਆ ਕੋਈ ਵੀ ਹਟ ਗਿਆ ਸਾਰੀ 올 ਪਾਰਟੀਆਂ ਇਹਦੇ ਮਗਰ ਲੱਗਣਗੀਆਂ ਮੈਨੂੰ ਲੱਗਦਾ ਕਿਉਂਕਿ ਉਹ ਐ ਜਿਵੇਂ ਹੁੰਦਾ ਨਾ ਕੱਪੜਿਆਂ ਚੋਂ ਬਾਹਰ ਆਏ ਪਏ ਐ ਸਹੀ ਮਿਹਣੇ ਤੇ ਜੇ ਕਿਹਾ ਜਾਏ ਮੈਲਾ ਹਾਰਵਰਡ ਯੂਨੀਵਰਸਿਟੀ ਦੁਨੀਆ ਦੀ ਸਭ ਤੋਂ ਵੱਡੀ ਯੂਨੀਵਰਸਿਟੀ ਹੈ এডਿਕੇਸ਼ਨ ਦੀ ਮੈਂ ਕਹਿੰਨਾ ਪੋਲਿਟਿਕਲ ਯੂਨੀਵਰਸਿਟੀ ਜੇ ਹੈ ਕੋਈ ਉਪਸਤਾ ਪ੍ਰਕਾਸ਼ ਸਿੰਘ ਬਾਦਲ ਹੈ ਜਿੱਥੇ ਉਹਨਾਂ ਥੱਲੇ ਰਹਿ ਕੇ ਜੇ ਕੋਈ ਸਿੱਖ ਸਕਦਾ ਮੈਂ ਬਾਦਲ ਸਾਹਿਬ ਤੇ ਚੌਦੀ ਦੇਵੀ ਲਾਹ ਦੇ ਰਿਸ਼ਤੇ ਬਾਰੇ ਇੱਕ ਕਹਾਣੀ ਦੱਸਣਾ ਚਾਹਣਾ ਜਦੋਂ ਚੌਹੀ ਸਾਬ ਜਦੋਂ ਵੱਡੇ ਚੌਦੀ ਸਾਹਿਬ ਆ ਵਾਈਸ ਪ੍ਰੈਜ਼ੀਡੈਂਟ ਬਣੇ ਸਹੀ ਮੈਨੇ ਤੇ ਜਦੋਂ ਸਾਰੇ ਦੇਸ਼ ਨੇ ਉਹਨਾਂ ਨੂੰ ਪ੍ਰਧਾਨ ਮੰਤਰੀ ਵਾਸਤੇ ਚੁਣ ਲਿਆ ਸੀ ਕਿਉਂਕਿ ਉਹ ਇਲੈਕਸ਼ਨ ਉਹਨਾਂ ਨੇ ਜਿਤਾਇਆ ਤੇ ਉਹਨਾਂ ਨੇ ਖੜਾ ਕੀਤਾ ਜੇ ਪਹਿਲੀ ਵਾਰ ਹੋਣਾ ਹੈ ਹਿੰਦੁਸਤਾਨ ਦੀ ਦੁਨੀਆ ਦੇ ਇਤਿਹਾਸ ਵਿੱਚ ਲੋਕੀ ਕਹਿੰਦੇ ਤੁਸੀਂ ਪ੍ਰਧਾਨ ਮੰਤਰੀ ਬਣੋ ਉਹ ਕਹਿੰਦਾ ਮੈਂ ਨਹੀਂ ਬਣਾ ਤੇ ਮੈਨੂੰ ਯਾਦ ਹੈ ਉਦੇ ਬਾਅਦ ਮੈਂ ਬਾਦਲ ਸਾਹਿਬ ਨਾਲ ਕੁ ਦਿਨ ਮਿਲਣ ਗਿਆ ਉਹਨਾਂ ਨੂੰ ਜਦੋਂ ਵਾਈਸ ਪ੍ਰੈਜ਼ੀਡੈਂਟ ਹਾਊਸ ਵਾਈਸ ਪ੍ਰਾਈਮ ਮਿਨਿਸਟਰ اور ਡਿਪਟੀ ਪ੍ਰਾਈਮ ਮਿਨਿਸਟਰ ਦੇ ਹਾਊਸ ਤੇ ਉਹਨਾਂ ਨੇ ਬਾਦਲ ਸਾਹਿਬ ਦਾ ਚੌਵੀ ਸਰ ਟੈਲੀਫੋਨ ਆ ਬਾਦਲ ਸਾਨੂੰ ਮੈਨੂੰ ਆਕੇ ਮਿਲੋ ਇਮੀਡੀਏਟਲੀ ਤੇ ਮੈਨੂੰ ਨਾਲ ਲੱਗੇ ਮੈਂ ਨਾਲ ਬੈਠਾ ਸੀ ਉਹਨਾਂ ਦੇ ਬਾਦਲ ਸਾਹਿਬ ਨੂੰ ਕਹਿਣ ਲੱਗੇ ਬਾਦਲ ਸਾਹਿਬ ਤੁਹਾਨੂੰ ਮੈਂ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣਾ ਉਹ ਕਹਿੰਦੇ ਜੀ ਮੈਂ ਤਾਂ ਐਮਪੀ ਵੀ ਨਹੀਂ ਐ ਮੈਂ ਕਿਵੇਂ ਬਣੂੰਗਾ ਪ੍ਰਧਾਨ ਮੰਤਰੀ ਮਤਲਬ ਉਹਦੋਂ ਵੀਪੀ ਸਿੰਘ ਨਾਣਾ ਨਹੀਂ ਮਤਲਬ ਪੂਰੀ ਸਭਾ ਵੀ ਠੀਕ ਸੀ ਉਹ ਕਹਿੰਦੇ ਜੀ ਹੁਣੀ ਅਸਾਮ ਤੋਂ ਇੱਕ ਰਾਜ ਸਭਾ ਦੀ ਸੀਟ ਖਾਲੀ ਹੋਈ ਹੈ ਅਸਾਈ ਤੁਹਾਨੂੰ ਦਿੰਨੇ ਆ ਬਸ ਉਹਦੇ ਬਾਅਦ ਤੁਹਾਨੂੰ ਆਉਣ ਸਾਰ ਤੁਹਾਨੂੰ ਪ੍ਰਧਾਨ ਮੰਤਰੀ ਬਣ ਸਕਦੇ ਮੈਂ ਪੰਜਾਬ ਨਹੀਂ ਛੱਡਣਾ ਜੀ ਨਹੀਂ ਨਹੀਂ ਮੈਂ ਤੁਹਾਨੂੰ ਬਣਾਉਣਾ ਹੀ ਬਣਾਉਣਾ ਪ੍ਰਧਾਨ ਮੰਤਰੀ ਮਜ਼ਾ ਖੇੜਾ ਚਰਾ ਕੇ ਬਾਦਲ ਸਾਹਿਬ ਉਹ ਤੋਂ ਛੁਟਕੇ ਆਏ ਉਹਨਾਂ ਦਾ ਮਨ ਬਣਾ ਲਿਆ ਸੀ ਕਿ ਬਾਦਲ ਸਾਹਿਬ ਮੈਂ ਨਾਲ ਹੀ ਬੈਠਾ ਸੀ ਤੇਰੀ ਸਾਹਮਣੇ ਦੇਖੋ ਇਹ ਜਸਮੰਦ ਸੀ ਮੈਂ ਖੁਰ ਦੇਖਿਆ ਬਾਦਲ ਸਾਹਿਬ ਜੇਲ ਸੀ ਚੌਦੀ ਸਾਹਿਬ ਮੁੱਖ ਮੰਤਰੀ ਸੀ ਤੇ ਉਹ ਵਾਈਸ ਪ੍ਰੈਜ਼ੀਡੈਂਟ ਸੀ ਪਰ ਉਹ ਵਾਈਸ ਪ੍ਰਾਈਮ ਮਿਨਿਸਟਰ ਪਰ ਡਿਪਟੀ ਪ੍ਰਾਈਮ ਮਿਨਿਸਟਰ ਬਣੇ ਜੇ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਸੁਖਬੀਰ ਸੁਖਬੀਰ ਮਿਲਣ ਆਇਆ ਹੈ ਸਾਰੀਆਂ ਮੀਟਿੰਗਾਂ ਬੰਦ ਕਰਕੇ ਹਾਂ ਸੁਖਬੀਰ ਕੋਈ ਕੰਮ ਤਾਂ ਨਹੀਂ ਕੀ ਪ੍ਰੋਬਲਮ ਤਾਂ ਨਹੀਂ ਕਈ ਵਾਰ ਕੈਬਨਿਟ ਮੀਟਿੰਗਾਂ ਨੂੰ ਬੰਦ ਕਰਕੇ ਨਾ ਸਟੇਟ ਦੇ ਡਿਪਟੀ ਮੈਸੇਜ ਜੀ ਦੇਣ ਕਿ ਆ ਛੱਡ ਦੇ ਮੇਰੇ ਮਾਤਾ ਜੀ ਜੇ ਕੋਈ ਕੰਮ ਵੀ ਕਹਿੰਦੇ ਸੀ ਬੀਬੀ ਜੀ ਕੋਈ ਬਾਦਲ ਸਾਹਿਬ ਜੇਲ ਸੀ ਇਹ ਕੰਮ ਵੀ ਕਹਿੰਦੇ ਸੀ ਟੈਲੀਫੋਨ ਕਰਦੇ ਸੀ ਉਹਨਾਂ ਦੇ ਪੀਏ ਨੂੰ ਕਿ ਜੀ ਬੀਬੀ ਜੀ ਨੇ ਗੱਲ ਕਰਨੀ ਹੈ ਉਹ ਪੁੱਛਦੇ ਬੀਬੀ ਜੀ ਹੈ ਕਿੱਥੇ ਉਹ ਕਹਿੰਦੇ ਨੌ ਸਟ ਉਹਨੂੰ ਕੋਈ ਮੈਂ ਆਉਣਾ ਉਹ ਕਹਿੰਦੇ ਕਿ ਨਾ ਸਾਡਾ ਰਿਸ਼ਤਾ ਹੀ ਹੈ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਸਾਡਾ ਘਰ ਹੈ ਦੇਖੋ ਆ ਆ ਰਿਸ਼ਤੇ ਹੁੰਦੇ ਆ ਆ ਦੇਖੋ ਪੀੜੀਆਂ ਦੇ ਪੀੜੀਆਂ ਰਿਸ਼ਤੇ ਚੱਲ ਰਹੇ ਆ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਜੀ ਜਦੋਂ ਬਾਦਲ ਸਾਹਿਬ ਦੀ ਸਰਕਾਰ ਹੁੰਦੀ ਆ ਹਰਿਆਣੇ ਦੇ ਲੋਕ ਕਹਿੰਦੇ ਕਿ ਸਾਡੀ ਸਰਕਾਰ ਹੈ ਜਦੋਂ ਹਰਿਆਣਾ ਦੀ ਆਪ ਜੀ ਦੀ ਸਰਕਾਰ ਹੁੰਦੀ ਹੈ ਸਾਰੇ ਬੈਠੇ ਆ ਸਾਰੇ ਕਹਿੰਦੇ ਆ ਕਿ ਸਾਡੀ ਸਰਕਾਰ ਹੈ ਸਾਰੇ ਬੰਦੇ ਜਦੋਂ ਖੁਸ਼ ਹੋ ਜਾਂਦੇ ਆ ਇਹਦੇ ਅੰਮ ਫਿਰਦੇ ਆ ਕਿ ਹੁੰਦਾ 24 ਸਾਲ ਤੁਹਾਡੀ ਸਰਕਾਰ ਹੈ ਆ ਰਿਸ਼ਤੇ ਆਬ ਸਹੀ ਮੈਨੇ ਤੇ ਉਹਨਾਂ ਦੀ ਜ਼ਿੰਦਗੀ ਜਿਹੜੀ ਸੀ ਨਾ ਮੈਂ ਕਹਿੰਦਾ ਆਪਾਂ ਕੱਲੀ ਉਹ ਜ਼ਿੰਦਗੀ ਤੇ ਆਪਾਂ ਆਪਣੇ ਨਾਲ ਲੈ ਕੇ ਉਸ ਜ਼ਿੰਦਗੀ ਦੇ ਸਫ਼ਰ ਤੇ ਚੱਲਦੇ ਰਹੀ ਹੈ ਜਿਵੇਂ ਉਹਨਾਂ ਨੇ ਚਕਾਈ ਹੈ ਸ਼ਰਮ ਨਹੀਂ ਇਕਾਲੀ ਦਲ ਨੂੰ ਕੋਈ ਪਿੱਛੇ ਨਹੀਂ ਸਿੱਟ ਸਕਦਾ ਸ਼੍ਰੋਮਣੀ ਅਕਾਲੀ ਦਲ ਕਿਸੇ ਪਰਿਵਾਰ ਦੀ ਜਾਇਦਾਦ ਨਹੀਂ ਆ ਕੌਮ ਦੀ ਜਾਇਦਾਦ ਹੈ ਤੁਹਾਡੇ ਬਜ਼ੁਰਗਾਂ ਦੀ ਖੂਨ ਪਸੀਨੇ ਨਾਲ ਸਿਚੀ ਹੋਈ ਪਾਰਟੀ ਹੈ ਤੇ ਮੈਂ ਮੈਨੂੰ ਸੇਵਾ ਦਿੱਤੀ ਹੈ ਬਖਸ਼ੀ ਹੈ ਸਾਰਿਆਂ ਨੇ ਮੈਂ ਕੋਸ਼ਿਸ਼ ਕਰੂੰਗਾ ਦੇਖੋ ਵੱਡੇ ਬਾਦਲ ਸਾਹਿਬ ਬੰਨਾ ਇੰਪੋਸੀਬਲ ਹੈ ਪਰ ਉਹਨਾਂ ਦੀ ਉਹਨਾਂ ਦੀ ਸੋਚ ਤਰਫ ਜਾਣਾ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਮੈਂ ਕੋਸ਼ਿਸ਼ ਕਰੂੰ ਜਿਵੇਂ ਉਹਨਾਂ ਨੇ ਹਰ ਚੀਜ਼ ਸੈਕਰੀਫਾਈਜ਼ ਵੀ ਕੀਤੀ ਆਪਣੀ ਕੌਮ ਖਾਤਰ ਆਪਣੇ ਸੂਬੇ ਖਾਤਰ ਆਪਣੀ ਪਾਰਟੀ ਖਾਤਰ ਜੇ ਕਿਤੇ ਵੀ ਲੋੜ ਪਏ ਮੈਂ ਪਿੱਛੇ ਨਹੀਂ ਹਟੂੰਗਾ